ਇਹ ਮਾਡਲ 2021 ਦੇ 12ਵੇਂ ਮਹੀਨੇ ਦਾ 21 ਪਲੱਸ 22 ਆ ਬਾਈ ਇਹ। ਇਹ ਪਹਿਲੀ ਗੱਲ ਤਾਂ ਵੀ ਜਿਹੜਾ ਨਵਾਂ ਲੈਣ ਜਾਂਦਾਗਾ, ਯਾਨੀ ਕਿ ਉਹ ਚੁੱਪ ਕਰਕੇ ਬਹਿ ਜਾ, 3 ਤੋਂ 4 ਲੱਖ ਰੁਪਏ ਦਾ ਫਾਇਦਾ ਕਰ ਦਾਂਗੇ ਉਹਦਾ ਆਪਾਂ।
3 ਤੋਂ 4 ਦਾ।
ਹਾਂ ਬਾਈ, ਤੇ ਇਹਦੇ ਮੀਟਰ ਦੀ ਤਾਂ ਪਹਿਲੀ ਗੱਲ ਤਾਂ ਬੈਕ ਹੀ ਨਹੀਂ ਹੁੰਦਾ, ਦੂਜੀ ਗੱਲ ਬੈਕ ਹੋਇਆ ਵੀ ਨਹੀਂਗਾ।
ਹਾਂਜੀ। ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਪੂਰਾ ਓਕੇ, ਇਹਦੇ ਨਾਲ ਸਾਰਾ ਵਾਹਣ ਮੂਹਰੇ ਆਪਾਂ ਵਾਹਿਆ, ਉਹਦੇ ਨਾਲ ਸੁਪਰ ਹੀਟਰ ਨਾਲ ਬੀਜੀ ਗਏ ਆ, ਯਾਨੀ ਸਾਰਾ ਵਾਹਣ ਇਹ ਵੀ ਆਪਾਂ ਚਲਾਇਆ ਹੋਇਆ ਟਰੈਕਟਰ ਆਪਣਾ।
ਹਾਂਜੀ, ਇਹ ਵੀ ਚਲਾਇਆ ਹੋਇਆ ਘਰੇ।
ਹਾਂ, ਪੂਰਾ ਚਲਾਇਆ ਬਾਈ ਇਹ ਆਪਾਂ।
ਠੀਕ ਹੈ।
ਕਿਤੋਂ ਮਿਲਦੇ ਨਹੀਂ ਸਾਰੇ ਲੋਕ, ਯਾਨੀ ਦੂਰ ਦੂਰ ਤੱਕ ਦੇਖਿਆ ਹੀ ਨਹੀਂ, ਕਿਸੇ ਨੂੰ ਕੁਝ ਨਹੀਂ ਮਿਲਦਾ ਇਹ। ਇਹ ਬਹੁਤ ਔਖਾ ਮਿਲਦਾ ਬਾਈ, ਇਹ ਬੰਦ।
ਮਿਲਦਾ ਨਹੀਂ ਕਿਤੋਂ ਵੀ ਕਿਰਾ।
ਇਹ 2014 ਮਾਡਲ ਆ ਬਾਈ, ਨਾਲ ਦੀ ਟਾਇਰ ਨੇ ਟਰੈਕਟਰ ਦੇ, ਯਾਨੀ ਇਹ ਮਸ਼ੀਨ ਤੋਂ ਕੱਲ ਹੀ ਲਾਇਆ, ਮਸ਼ੀਨ ਤੇ ਧਰਿਆ ਹੋਇਆ ਸੀ ਆਪਣਾ।
ਹਾਂ, ਠੀਕ ਹੈ ਜੀ। ਇਹ ਮਸ਼ੀਨ ਤੇ ਧਰਿਆ ਸੀ।
ਹਾਂ, ਜਿੰਨੇ ਟਰੈਕਟਰ ਸਾਰਿਆਂ ਤੋਂ ਕੰਮ ਲੈਣੇ ਆਪਾਂ, ਕੋਈ ਵਿਹਲਾ ਨਹੀਂ ਸੀ। ਇਹ 2015 ਮਾਡਲ ਆ ਬਾਈ, ਡਬਲ ਪੀਟੀਓ ਡਬਲ ਡਿਸਟ੍ਰੀਬਿਊਟਰ ਆ ਇਹ।
ਹਾਂਜੀ
2012 ਮਾਡਲ ਆ ਬਾਈ।
ਹਾਂਜੀ
ਇਹਦੇ ਇੱਕ ਬੰਦਾ ਕੋਈ ਵੀ ਕਾਹੇ ਚੀਜ਼ ਨੂੰ ਚਾਬੀ ਲੱਗੀ ਕਹਦੇ, ਆਪਾਂ ਟਰੈਕਟਰ ਫ੍ਰੀ ਦੇ ਦਾਂਗੇ। ਇਹ 2022 ਮਾਡਲ ਆ ਬਾਈ, 65 HP ਚ ਆ, ਯਾਨੀ ਨਵਾਂ ਇਹ CRD ਆਉਂਦਾ, ਇਹ ਬੰਦ ਹੋ ਗਏ ਹੁਣ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਖੁੱਡੀ ਕਲਾਂ ਦੇ ਵਿੱਚ ਖੜੇ ਆਂ ਤੇ ਜਿੱਥੇ ਬਾਈ ਆਪਣੇ ਨਾਲ ਸਤਨਾਮ ਜੁੜਿਆ। ਸਤਿ ਸ੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ। ਪਹਿਲੀ ਗੱਲ ਤਾਂ ਤੁਹਾਡਾ ਸਾਡੇ ਘਰੇ ਆਉਣ ਦਾ ਬਹੁਤ ਬਹੁਤ ਸਵਾਗਤ ਬਾਈ।
ਬਹੁਤ ਬਹੁਤ ਧੰਨਵਾਦ ਬਾਈ, ਸੱਦਣ ਲਈ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ,
ਤੇ ਅੱਜ ਤਾਂ 4 ਵੀਲ 4 ਵੀਲ ਹੀ ਹੋਈ ਪਈ ਆ ਨਾ।
ਮੈਂ ਸਾਰਾ ਲਾਲਾ ਲਾਲਾ ਕਰਾਈ ਪਈ ਆ ਬਾਈ।
ਠੀਕ ਹੈ।
ਹਾਂਜੀ, ਸਾਰੇ ਜਿਹੜੇ ਕੰਡੀਸ਼ਨ ਵਾਲੇ ਸਾਰੇ 22 23 ਮਾਡਲ ਟਰੈਕਟਰ ਨੇ ਆਪਣੇ ਕੋਲੇ, ਸਾਰੇ ਟਰੈਕਟਰ ਨਵੇਂ ਵਰਗੇ ਨੇ ਬਾਈ, ਫਸਟ ਓਨਰ ਦੇ ਟਰੈਕਟਰ ਨੇ ਸਾਰੇ, ਕੈਸ਼ ਦੀ ਆਰਸੀ ਵਾਲੇ ਨੇ।
ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ? ਠੀਕ ਹੈ। ਠੀਕ, ਕੈਸ਼ ਦੀ ਆਰਸੀ ਵਾਲੇ। ਠੀਕ ਹੈ।
ਹਾਂ, ਇੱਕ ਅੱਧਾ ਹੀ ਲੋਨ ਵਾਲਾ ਹੋਊ, ਬਾਕੀ ਸਾਰੇ ਕੈਸ਼ ਦੇ ਟਰੈਕਟਰ ਨੇ, ਨਗਦ ਕੈਸ਼ ਦੇ ਨੇ।
ਬਾਕੀ ਨਗਦ ਕੈਸ਼ ਦੇ ਨੇ। ਠੀਕ ਹੈ।
ਹਾਂਜੀ,
ਤੇ ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸੋ, ਇਹ ਤੁਸੀਂ ਬੈਠੇ ਕਿੱਥੇ ਹੋ?
ਇਹ ਬਰਨਾਲੇ ਦੇ ਨਾਲ ਖੁੱਡੀ ਕਲਾਂ ਪਿੰਡ ਆ ਬਾਈ, ਜਮਾ ਬੁੱਕਲ ਚ ਹੀ ਆ ਬਰਨਾਲੇ ਦੇ।
ਠੀਕ ਹੈ ਜੀ,
ਇੱਧਰ ਆਪਣੇ ਬੈਕ ਸਾਈਡ ਤੇ ਹੰਡਿਆਇਆ ਹੈਗਾ ਆਊਟਲੈਟ ਦੇ, ਜਮਾ ਬੈਕ ਸਾਈਡ ਤੇ ਘਰ ਨੇ ਆਪਣੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ 855 ਤੋਂ ਸਟਾਰਟ ਕਰਦੇ ਹਾਂ।
ਹਾਂਜੀ,
ਇਹਦੇ ਬਾਰੇ ਸਤਨਾਮ ਖੁੱਲ ਕੇ ਇਹ ਦੱਸ।
ਇਹ ਪਾਵਰ ਮੈਕਸ ਚ ਆ ਗਿਆ ਵੀ। ਪਹਿਲੀ ਗੱਲ ਤਾਂ ਇਹ ਬੰਦ ਹੋ ਗਿਆ, CRD ਆਉਂਦਾ ਹੁਣ 60 HP ਵਾਲਾ ਇਹ। ਇਹ ਨਵਾਂ ਆਉਂਦਾ ਜਿਹੜਾ 50 HP ਚ ਆਉਂਦਾ, ਉਹ ਛੋਟਾ ਰਹਿ ਗਿਆ।
ਠੀਕ ਹੈ ਜੀ,
ਜਿਹੜਾ ਨਵਾਂ ਆਉਂਦਾ 60 HP ਵਾਲਾ, ਉਹ CRD ਚ ਆਉਂਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, T20 gear ਵਾਲਾ, ਝੋਟੇ ਗੇਅਰ ਵਾਲਾ ਬਾਈ, 20 ਸਪੀਡਾਂ ਵਾਲਾ।
T20 ਹੈ ਮੈਨੂੰ ਆ ਝੋਟੇ ਗੇਅਰ ਵਾਲਾ, ਝੋਟੇ ਗੇਅਰ ਵਾਲਾ। ਠੀਕ ਹੈ। ਟਰੈਕਟਰ ਦੀ ਕੰਡੀਸ਼ਨ ਕਿਵੇਂ ਹੈ?
ਕੰਡੀਸ਼ਨ ਸਾਰੇ ਹੀ ਓਕੇ ਆ ਵੀ, ਨਾਲ ਦੇ ਟਾਇਰ ਨੇ 80 85 ਪੈਸੇ ਇਹਦੇ।
ਠੀਕ ਹੈ ਜੀ।
ਹਾਂਜੀ, ਇਹ ਸਾਰਾ ਕੰਮ ਅਸੀਂ ਆਪ ਲਿਆ, ਸਾਰੇ ਕਣਕ ਕੁਣਕ ਬੀਜੇ ਸੁਪਰ ਸੀਡਰ ਤੇ, ਜਾਣੀ ਅੱਜ ਹੀ ਹਜੇ ਵਿਹਲਾ ਪਾਣੀ ਮਾਰ ਕੇ ਹਟਿਆ ਤੇ ਹਜੇ।
ਤੇ ਨਾਲ ਦੇ ਟਾਇਰ ਨੇ 80 85 ਪੈਸੇ, ਪਾਣੀ ਮਾਰ ਕੇ ਹਟਿਆ ਤੁਸੀਂ, ਆਪ ਵਾਹਿਆ ਸਾਰਾ।
ਹਾਂ ਹਾਂ ਹਾਂ, ਸਾਰਾ ਆਪ ਵਾਹਿਆ ਜੀ।
ਛਾਤਰੀ ਹੈਗੀ ਇਹਦੇ ਨਾਲ?
ਛਤਰੀ ਕੱਪੜੇ ਵਾਲੀ ਹੈਗੀ ਆ ਬਾਈ ਇਹਦੀ।
ਛਾਤਰੀ ਕੱਪੜੇ ਵਾਲੀ ਹੈ।
ਹਾਂਜੀ, ਇਹ ਮਾਡਲ 2021 ਦੇ 12ਵੇਂ ਮਹੀਨੇ ਦਾ 21 ਪਲੱਸ 22 ਆ ਬਾਈ ਇਹ।
ਤੇ ਮਾਡਲ ਕਿੰਨੇ ਰਹੂ ਇਹ? 21 ਪਲੱਸ 22।
22 ਆ। ਹਾਂ ਬਾਈ, ਰੇਟ ਇਹਦਾ ਹੈਗਾ ਵੀਰ ਮੇਰਾ 7 ਲੱਖ ਤੇ 10,000 ਰੁਪਈਆ।
ਤੇ ਰੇਟ ਫਿਰ ਤੂੰ ਸਤਨਾਮ ਯਾਰ ਤੇਰੇ ਘਰੇ ਆਇਆ, ਦੇਣ ਲੈਣ ਵਾਲਾ ਮੁੱਲ ਦੱਸ।
ਬਸ ਦੇਣ ਵਾਲਾ ਗੱਲ ਇਹ ਦੇ ਦਾਂਗੇ 6 ਲੱਖ ਤੇ 80,000 ਰੁਪਈਆ ਦਾ ਬਾਈ ਆਪਾਂ।
680 ਦਾ।
ਹਾਂ ਹਾਂ
ਠੀਕ ਹੈ। 6,80,000 ਦਾ ਮਿੱਤਰੋ ਇਹ ਬਣੂਗਾ।
ਹਾਂਜੀ,
ਟਰੈਕਟਰ ਚੰਗਾ, ਮੂਰੇ 56 ਵੀ ਆ ਗਿਆ, 4 ਵੀਲ। ਦੱਸੀ ਗਿਰਾਂ ਚ ਕੀ ਕੀ ਖੂਬੀਆਂ ਨੇ?
ਇਹ ਪਹਿਲੀ ਗੱਲ ਤਾਂ ਵੀ ਜਿਹੜਾ ਨਵਾਂ ਲੈਣ ਜਾਂਦਾ ਗਾ, ਯਾਨੀ ਕਿ ਉਹ ਚੁੱਪ ਕਰਕੇ ਬਹਿ ਜਾ, 3 ਤੋਂ 4 ਲੱਖ ਰੁਪਏ ਦਾ ਫਾਇਦਾ ਕਰ ਦਾਂਗੇ ਉਹਦਾ ਪਰ।
3 ਤੋਂ 4 ਦਾ।
ਹਾਂ ਬਾਈ।
ਠੀਕ ਹੈ, ਕਮਾਲ ਆ ਯਾਰ, 3 ਤੋਂ 4 ਲੱਖ ਦਾ ਫਾਇਦਾ ਹੁੰਦਾ ਹਨਾ।
ਹਾਂਜੀ ਹਾਂਜੀ, ਜਮਾ ਨਵਾਂ ਟਰੈਕਟਰ ਆ।
ਬਾਕੀ ਚੱਲਿਆ ਵੀ ਘੱਟ ਹੋਣਾ ਇਹ।
ਹਾਂ, PB 29 ਮੋਗੇ ਦਾ ਸਾਡਾ ਲੋਕਲ ਹੀ ਨੰਬਰ ਆ ਇਹਦਾ।
ਠੀਕ ਹੈ।
ਹਾਂਜੀ, ਇਹ ਚੱਲਿਆ 700-800 ਘੰਟਾ ਹੋਇਆ ਬਾਈ ਟੋਟਲੀ।
ਤੇ ਕਿੰਨਾ ਕੁ ਚੱਲਿਆ ਹੋਣਾ ਇਹ ਤਕਰੀਬਨ? 7-800 ਘੰਟਾ।
ਹਾਂਜੀ
7-800 ਘੰਟਾ ਚੱਲਿਆ ਮਿੱਤਰੋ। ਜੇ ਤੁਸੀਂ ਨਵਾਂ ਖਰੀਦਣ ਜਾਂਦੇ ਹੋ, ਇੱਕ ਵਾਰ ਗੇੜਾ ਮਾਰ ਲਓ ਵੀਰ ਕਣੀ।
ਹਾਂਜੀ ਹਾਂਜੀ,
ਠੀਕ ਹੈ। ਇੱਕ ਵਾਰ ਬਾਈ ਦੇ ਘਰੇ ਆ ਕੇ ਦੇਖੋ, ਜਮਾ ਬਿਲਕੁਲ ਯਾਰ ਹਾਰ ਪਾਇਆ ਪਿਆ, ਸਤਨਾਮ ਦੇ ਦੇਗਾ, ਡੱਬਾ ਵੀ ਦੇ ਦੇਗਾ, ਲੈ ਡੱਬਾ ਵੀ ਮਿਲ ਜੂ ਬਾਈ।
ਕਾਹਦੀ ਲੋੜ ਨਹੀਂ, ਸਾਰਾ ਕੁਝ ਦੇ ਦਾਂਗੇ, ਫੁਲਕਾਰੀ ਨਾਲ ਦੇ ਦਾਂਗੇ ਬਾਈ, ਡੱਬਾ ਵੀ ਦੇ ਦਾਂਗੇ, ਕੋਈ ਗੱਲ ਨਹੀਂ। ਹਾਂਜੀ, ਤੇ ਇਹਦੇ ਮੀਟਰ ਦੀ ਤਾਂ ਪਹਿਲੀ ਗੱਲ ਤਾਂ ਬੈਕ ਹੀ ਨਹੀਂ ਹੁੰਦਾ, ਦੂਜੀ ਗੱਲ ਬੈਕ ਹੋਇਆ ਵੀ ਨਹੀਂਗਾ।
ਤੇ ਟਰੈਕਟਰ ਜਮਾ ਕੋਕਾ ਪੀਸ ਹੈ। ਹਾਂਜੀ,
ਹਾਂਜੀ, ਵੀ ਨਹੀਂ ਇਹ ਹੋਇਆ ਹਾਂਜੀ ਨਾ ਬਾਈ।
ਬੈਕ ਹੁੰਦਾ ਵੀ ਨਹੀਂ ਤੇ ਹੋਇਆ ਵੀ ਨਹੀਂ ਤੇ ਕੀਤਾ ਵੀ ਨਹੀਂ, ਗੱਲਾਂ ਤਿੰਨੀ ਰਲ ਗਈਆਂ।
ਹਾਂਜੀ ਹਾਂ ਬਾਈ।
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਹਾਂਜੀ, ਟਰੈਕਟਰਾਂ ਟਾਇਰਾਂ ਦੀ ਕੰਡੀਸ਼ਨ ਮਗਰਲੇ ਹੈਗਾ 85 90 ਪੈਸੇ ਬਾਈ, ਮੂਹਰਲੇ ਹੈਗੇ 75 80 ਪੈਸੇ ਟਾਇਰਾਂ।
ਠੀਕ ਹੈ, ਮੂਰਲੇ 75 80 ਪੈਸੇ, ਪਿਛਲੇ 85 90 ਪੈਸੇ ਨੇ।
ਹਾਂਜੀ, ਖੂਬੀਆਂ ਖੂਬੀਆਂ ਨੇ ਬਾਈ, ਕਾਗਜ਼ ਤੇ ਮਰਜ਼ੀ ਲਾ ਦੀ, ਜਹਾਜ਼ ਹੀ ਆ ਇਹ।
ਹੋਰ ਕੀ ਖੂਬੀਆਂ ਨੇ ਇਹਦੇ ਵਿੱਚ? ਜਹਾਜ਼ ਹੀ ਹੈ, ਫਾਰਚੂਨਰ ਹੀ ਹੈ।
ਹਾਂ, ਫਾਰਚੂਨਰ ਹੀ ਆ ਇੱਕ ਕਿਸਮ ਦੀ। ਹਾਂ ਬਾਈ,
ਜਮਾ ਕਮਾਲ ਦੀ ਗੱਲ ਹੈ ਯਾਰ, ਕਿਆ ਬਾਤ ਹੈ।
ਲੈ ਕੇ ਵੀ ਫਾਰਚੂਨਰ ਵਾਲੀ ਜਾਊ ਇਹਨੂੰ ਬਾਈ।
ਤੇ ਫਾਰਚੂਨਰ ਵਾਲੀ ਲੈ ਕੇ ਜਾਊ।
ਹਾਂ, ਇਹ ਮਾਡਲ 2022 ਪਲੱਸ 23 ਆ ਬਾਈ, 22 ਦੇ 9ਵੇਂ 10ਵੇਂ ਮਹੀਨੇ ਦੀ ਮੈਨੂਫੈਕਚਰ ਹੈ ਇਹਦੀ, 23 ਦਾ ਨਿਕਲਿਆ ਹੋਇਆ ਇਹ।
ਤੇ ਫਿਰ ਮਾਡਲ ਕਿੰਨੇ ਆ ਇਹ? 23। ਹਾਂਜੀ, 23 ਦਾ ਇਹ ਨਿਕਲਿਆ ਹੋਇਆ।
ਹਾਂਜੀ, ਰੇਟ ਇਹਦੀ ਡਿਮਾਂਡ ਹੈਗੀ ਹੈ 11 ਲੱਖ ਤੇ 70,000 ਰੁਪਿਆ ਬਾਈ।
ਤੇ ਰੇਟ ਕਿੰਨਾ ਰਹੂ ਇਹਦਾ? ਤੂੰ ਯਾਰ ਦੇਣ ਲੈਣ ਵਾਲਾ ਦੱਸ ਮੈਨੂੰ, ਤਾਂ ਐਂ ਦੱਸ ਵੀ ਇੰਨੇ ਚ ਮੈਂ ਮੂਹਰੇ ਲਾ ਦੂੰ।
11 ਲੱਖ ਤੇ 20,000 ਰੁਪਿਆ ਦੇ ਦਾਂਗੇ, ਤੇਰੇ ਵੀਡੀਓ ਬਣਾਉਂਦੇ 50,000 ਰੁਪਿਆ ਡਿਸਕਾਊਂਟ ਆ ਬਈ ਇਹਦਾ।
50,000 ਰੁਪਇਆ ਮਿੱਤਰੋ ਇਸ ਟਰੈਕਟਰ ਚੋਂ ਡਿਸਕਾਊਂਟ ਸਪੈਸ਼ਲ ਕੀਤਾ ਹੈ।
ਹਾਂਜੀ
ਤੇ ਮੌਕਾ ਤੁਸੀਂ ਸਾਹਮਣੇ, ਤੁਹਾਡਾ 3-4 ਲੱਖ ਰੁਪਏ ਦਾ ਫਾਇਦਾ ਹੁੰਦਾ ਯਾਰ, ਨਵਾਂ ਨਾ ਲੈਣ ਜਾਓ, ਇੱਕ ਵਾਰ ਲੈ ਜਾਓ ਇਹਨੂੰ।
ਹਾਂ,
ਮੂਹਰੇ 3730 ਆ ਗਿਆ ਸੁਪਰ, ਇਹਦੇ ਬਾਰੇ ਦੱਸੀ ਬਾਈ।
ਇਹ 2014 ਮਾਡਲ ਆ ਸਾਡਾ, PB 19 Barnala number ਆ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੰਜਣ ਗੇਅਰ ਦਾ ਪੂਰਾ ਓਕੇ, ਇਹਦੇ ਨਾਲ ਸਾਰਾ ਵਾਹਣ ਮੂਹਰੇ ਆਪਾਂ ਵਾਹਿਆ, ਉਹਦੇ ਨਾਲ ਸੁਪਰ ਹੀਟਰ ਨਾਲ ਬੀਜੀ ਗਏ ਆ, ਯਾਨੀ ਸਾਰਾ ਵਾਹਣ ਇਹ ਵੀ ਆਪਾਂ ਚਲਾਇਆ ਹੋਇਆ ਟਰੈਕਟਰ ਆਪਣਾ।
ਤੇ ਕਨੋਪੀ ਲੱਗੀ ਹੋਈ ਹੈ। ਇੰਜਨ ਗੇਅਰ ਦਾ ਕਿਵੇਂ ਆ? ਹਾਂਜੀ, ਇਹ ਵੀ ਚਲਾਇਆ ਹੋਇਆ ਘਰੇ।
ਹਾਂ, ਪੂਰਾ ਚਲਾਇਆ ਬਾਈ ਇਹ ਆਪਾਂ।
ਠੀਕ ਹੈ। ਬਾਕੀ ਇੱਧਰ ਹਰਮਨ ਮਾੜਾ ਜਿਹਾ ਨਿਗਾਹ ਮਾਰਦੇ ਯਾਰ ਬਾਈ, ਖੇਤ 'ਚ ਬੈਠੇ ਨੇ, ਇੱਥੇ ਦੱਬ ਕੇ ਦੇਖਦੇ ਨੇ ਟਰੈਕਟਰ ਨੂੰ ਪੂਰਾ।
ਇੱਥੇ ਆ ਸਾਰੇ ਕਣਕ ਇਹਦੇ ਨਾਲ ਹੀ ਬੀਜੀ, ਜਿਹੜੀ ਕਣਕ ਹਰੀ ਹੋਈ ਹੋਈ ਆ ਸਾਰੀ ਇਹਦੇ ਨਾਲ ਹੀ ਬੀਜੀ ਆਪਾਂ।
ਇਹਦੇ ਨਾਲ ਬੀਜੀ ਹੈ।
ਹਾਂ ਹਾਂ ਬਾਈ, ਹਾਂ, ਪੂਰਾ ਦੱਬ ਕੇ ਦੇਖਿਆ ਬਾਈ।
ਠੀਕ ਹੈ, ਤੁਸੀਂ ਤਾਂ ਪੂਰਾ ਦੱਬ ਕੇ ਦੇਖਦੇ ਹੋ ਟਰੈਕਟਰ ਨੂੰ। ਠੀਕ ਹੈ। ਮਾਡਲ ਤੇ ਰੇਟ ਕਿੰਨਾ ਇਹਦਾ?
ਇਹ ਮਾਡਲ 2014 ਬਾਈ, ਰੇਟ ਦੀ ਗੱਲ ਕਰੀਏ, ਰੇਟ ਹੈਗਾ 4,98,000 ਰੁਪਈਆ ਇਹਦਾ, ਦਿਆਂ 70,000 ਰੁਪਈਆ ਦੇ ਦਾਂਗੇ 4 ਲੱਖ ਬਾਈ ਇਹ ਆਪਾਂ।
ਹਾਂ, ਦੇਣ ਲੈਣ ਵਾਲਾ 470 ਦਾ, 4,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ,
ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 56 ਵੀ ਫੇਰ 4 ਵੀਲ, ਹਾਰ ਇਹਦੇ ਵੀ ਪਾਇਆ ਹੋਇਆ, ਚੱਲਿਆ ਇਹ ਵੀ ਮੈਨੂੰ ਲੱਗਦਾ ਥੋੜੇ ਘੰਟੇ ਹੀ ਹੈ।
ਇਹ ਹੈ ਗਿਣਤੀ ਚੱਲਿਆ ਦਾ ਬਲੈਕ ਆ ਬਾਈ।
ਬਲੈਕ ਹੈ,
ਹਾਂ, ਇਹ ਕਿਤੋਂ ਮਿਲਦੇ ਨਹੀਂ ਸਾਰੇ ਲੋਕ, ਯਾਨੀ ਦੂਰ ਦੂਰ ਤੱਕ ਦੇਖਿਆ ਹੀ ਨਹੀਂ, ਕਿਸੇ ਨੂੰ ਕੁਝ ਨਹੀਂ ਮਿਲਦਾ ਇਹ। ਇਹ ਬਹੁਤ ਔਖਾ ਮਿਲਦਾ ਬਾਈ, ਇਹ ਬੰਦ ਹੋਇਆ ਹੋਇਆ ਟਰੈਕਟਰ।
ਮਿਲਦਾ ਨਹੀਂ ਕਿਤੋਂ ਵੀ। ਕਿੰਨਾ ਕੁ ਚੱਲਿਆ ਇਹ?
ਇਹ ਚੱਲਿਆ 550 ਘੰਟਾ ਹੋਇਆ ਬਾਈ।
550 ਘੰਟਾ ਚੱਲਿਆ ਮਿੱਤਰੋ।
ਹਾਂਜੀ
ਜੇ ਹੁਣ ਤੁਸੀਂ ਨਵਾਂ ਲੈਣ ਦੀ ਸੋਚੀ ਜਾਂਦੇ ਹੋ ਫਿਰ ਕਿਉਂ ਨਾ ਕਿਉਂ ਇੱਧਰ ਗੇੜਾ ਵੱਜ ਜੇ ਇੱਕ।
ਹਾਂਜੀ ਹਾਂਜੀ,
ਠੀਕ ਹੈ। ਹੋਰ ਕੀ ਖੂਬੀਆਂ ਨੇ ਇਹਦੇ ਵਿੱਚ?
ਖੂਬੀਆਂ ਇਹ ਮਿਲਦਾ ਹੀ ਨਹੀਂ ਕਿਤੋਂ ਬਾਈ, ਇਹ ਆਪਣੇ ਕੋਲ ਹੀ ਮਿਲਦਾ।
ਮਿਲਦਾ ਨਹੀਂ।
ਪਹਿਲੀ ਗੱਲ ਤਾਂ ਇਹ ਵਿਕਿਆ ਹੋਇਆ ਹੈਗਾ।
ਠੀਕ ਹੈ, ਵਿਕ ਗਿਆ।
ਹਾਂ, ਤੇ ਇਹ ਵਿਕਿਆ ਹੋਇਆ, ਇਹ ਵੀਡੀਓ 'ਚ ਪਾਉਣ ਦਾ ਕਾਰਨ ਇਹ ਆਪਣੇ ਕੋਲ ਇੱਕ ਅੱਧਾ ਹੁੰਦਾ ਹੀ ਹੁੰਦਾ ਬਾਈ।
ਠੀਕ ਹੈ, ਇਹ ਵਿਕ ਚੁੱਕਿਆ ਮਿੱਤਰੋ।
ਹਾਂਜੀ ਹਾਂ
ਕਹਿਣ ਦਾ ਮਤਲਬ ਇਹ ਹੈ ਜੇ ਤੁਸੀਂ ਹੋਰ ਲੈਣਾ ਚਾਹੁੰਦੇ ਹੋ, ਸਤਨਾਮ ਦਾ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਲਿਆ ਕੇ ਦੇ ਦਿਆਂਗੇ,
ਹਾਂ, ਯਾਨੀ ਇੱਕ ਅੱਧੇ ਦਿਨ ਚ ਅਵੇਲੇਬਲ ਕਰ ਦਾਂਗੇ, ਸਾਡੇ ਕੋਲੇ ਹੁੰਦਾ ਹੀ ਹੈ ਸਪੈਸ਼ਲ, ਇਹ ਹੁੰਦਾ ਹੀ ਹੁੰਦਾ।
ਇਹ ਸਪੈਸ਼ਲ ਹੁੰਦਾ ਹੀ ਹੈ।
ਹਾਂ ਬਾਈ।
ਠੀਕ ਹੈ। ਮੂਹਰੇ ਫਿਰ ਆ ਗਿਆ 50-50 ਈ ਜੌਂਡੀਅਰ ਹਰੇ ਰੰਗ ਦਾ, ਇਹਦੇ ਬਾਰੇ ਦੱਸੀ ਕਰਾਂ।
ਹਾਂਜੀ ਹਾਂਜੀ, ਇਹ 2014 ਮਾਡਲ ਆ ਬਾਈ, ਨਾਲ ਦੀ ਟਾਇਰ ਨੇ ਟਰੈਕਟਰ ਦੇ, ਯਾਨੀ ਇਹ ਮਸ਼ੀਨ ਤੋਂ ਕੱਲ ਹੀ ਲਾਇਆ, ਮਸ਼ੀਨ ਤੇ ਧਰਿਆ ਹੋਇਆ ਸੀ ਆਪਣਾ।
ਹਾਂ ਠੀਕ ਹੈ ਜੀ। ਇਹ ਮਸ਼ੀਨ ਤੇ ਧਰਿਆ ਸੀ।
ਹਾਂ, ਨਹੀਂ ਜਿੰਨੇ ਟਰੈਕਟਰ ਸਾਰਿਆਂ ਤੋਂ ਕੰਮ ਲੈਣੇ ਆਪਾਂ, ਕੋਈ ਵਿਹਲਾ ਨਹੀਂ ਸੀਗਾ, ਤੇ ਸਾਰਿਆਂ ਤੋਂ ਕੰਮ ਲਿਆ ਹੋਇਆ ਬਾਈ।
ਓਏ ਕੋਈ ਛੱਡਿਆ ਵੀ ਹੈ? ਸਾਰਿਆਂ ਤੋਂ ਕੰਮ ਲੈਤਾ।
ਹਾਂ, ਨਗੀਨੇ ਲਾਏ ਦਾ ਸਾਰਿਆਂ ਤੋਂ ਕੰਮ ਲਈਦਾ ਟਰੈਕਟਰਾਂ ਤੋਂ ਬਾਈ।
ਠੀਕ ਹੈ, ਕੰਮ ਵੀ ਲੈਂਦੇ ਹੋ, ਵੇਚਦੇ ਵੀ ਹੋ।
ਹਾਂ ਹਾਂ ਬਾਈ।
ਯਾਨੀ ਕਿ ਇੱਕ ਪੰਥ ਦੋ ਕਾਜ ਕਰਦੇ ਹੋ।
ਹਾਂ, ਯਾਨੀ ਆਪਾਂ ਉਹ ਕੰਮ ਨਹੀਂ ਹੈਗਾ ਰੇਤਾ ਮਿੱਟੀ ਲਿਆਉਣਾ, ਵਧੀਆ ਚੀਜ਼ ਲਿਆਉਣਾ, ਨਾਲੇ ਆਪ ਕੰਮ ਲਈਦਾ, ਨਾਲੇ ਅਗਲਾ ਜਾ ਕੇ ਕੰਮ ਲਵੇ।
ਠੀਕ ਹੈ।
ਹਾਂ ਜੀ।
ਤੇ ਇੰਜਨ ਗੇਅਰ ਦਾ ਬਾਕੀ?
ਇੰਜਨ ਗੇਅਰ ਦਾ ਪੂਰਾ ਫੁੱਲ ਓਕੇ ਆ ਵੀ, ਮਸ਼ੀਨ ਤੇ ਧਰਿਆ, ਮਸ਼ੀਨ ਤੇ ਮਲਾ ਟਰੈਕਟਰ ਦਾ ਟਿਕਦਾ ਨਹੀਂ ਬਾਈ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ ਹੈ?
ਟਾਇਰਾਂ ਦੀ ਕੰਡੀਸ਼ਨ ਹੈਗੀ ਆ 75 80 ਪੈਸੇ ਬਾਈ।
ਠੀਕ ਹੈ। ਮਾਡਲ ਕਿੰਨੇ ਆ ਗਿਆ?
ਇਹ ਮਾਡਲ 2014 ਆ ਗਿਆ ਜੀ।
ਮਾਡਲ 2014 ਆ ਗਿਆ।
ਹਾਂਜੀ।
ਤੇ ਰੇਟ ਕਿੰਨਾ ਰਹੂ ਇਹਦਾ?
ਰੇਟ ਇਹਦਾ ਹੈਗਾ 4,98,000 ਰੁਪਏ ਬਾਈ।
4,98,000।
ਹਾਂਜੀ।
ਤੇ ਦੇਣਾ ਕਿੰਨੇ ਦਾ?
ਇਹ ਦੇ ਦਾਂਗੇ 4,70,000 ਰੁਪਏ ਦਾ ਬਾਈ।
470 ਦਾ ਮਿੱਤਰੋ ਇਹਦਾ ਸੌਦਾ ਹੋਊ। ਕੋਈ ਲਖੀਰ ਖਿੱਚ ਕੇ ਤਾਂ ਹੁੰਦੇ ਨਹੀਂ ਯਾਰ, ਹਨਾ?
ਹਾਂਜੀ। ਕੋਈ ਖੀਰ ਵਾਲੀ ਗੱਲ ਹੀ ਨਹੀਂ ਬਾਈ।
17 ਮੌਕੇ ਤੇ ਹੋਰ ਵੀ ਹੋ ਸਕਦਾ ਇੱਕਾ ਦੁੱਕਾ, ਹਨਾ?
ਹਾਂਜੀ ਹਾਂਜੀ। ਹੋਰ ਵੀ ਹੋ ਜੂ ਬਾਈ, ਹੋਰ ਵੀ ਹੋ ਜੂ। ਹਾਂ ਜੀ ਹਾਂ।
ਮੂਰੇ ਆ ਗਿਆ 5310 ਜੌਂਡੀਅਰ, ਤੇ ਇਹਦੇ ਬਾਰੇ ਦੱਸੀ ਬਾਈ।
ਇਹ 2015 ਮਾਡਲ ਆ ਬਾਈ।
ਹਾਂਜੀ
ਡਬਲ ਪੀਟੀਓ ਡਬਲ ਡਿਸਟ੍ਰੀਬਿਊਟਰ ਆ ਇਹ।
ਹਾਂਜੀ।
ਤੇ ਇਹ 15 ਮਾਡਲ ਹੈਗਾ, ਨਾਲ ਦੀ ਟਾਇਰ ਨੇ ਇਹਦੇ ਵੀ ਬਾਈ।
ਨਾਲ ਦੇ ਟਾਇਰ ਕਿੰਨੇ ਕੁ ਹੋਣੇ?
ਹਾਂਜੀ, ਹੈਗੇ ਆ ਇਹਦੇ 75 80 ਪੈਸੇ ਬਾਈ।
75 80 ਪੈਸੇ ਟਾਇਰ ਪਏ ਨੇ ਨਾਲ ਦੇ, ਹਨਾ?
PB 30 ਮੁਕਤਸਰ ਦਾ ਨੰਬਰ ਆ, ਫਸਟ ਪਾਰਟੀ ਦਾ ਬਾਈ ਇਹ।
ਠੀਕ ਹੈ। PB 30 Muktsar ਦਾ ਨੰਬਰ ਹੈ, ਫਸਟ ਪਾਰਟੀ ਹੈ।
ਹਾਂਜੀ।
ਤੇ
ਆਹ ਦਿਖਾ ਦੇ, ਪਰਚੀਆਂ ਪੁਰਚੀਆਂ ਉਵੇਂ ਹੀ ਪਈਆਂ ਬਾਈ।
ਪਰਚੀਆਂ ਪੁਰਚੀਆਂ ਹਜੇ ਉਵੇਂ ਹੀ ਪਈਆਂ ਨੇ।
ਹਾਂਜੀ।
ਤੇ ਰੇਟ ਵੀ ਮਿੱਤਰਾ 575 ਲਿਖੀ ਖੜਾ 15 ਦਾ।
25 ਛੱਡ ਦੇ ਉੱਪਰ ਲਾ ਬਾਈ, 5.5 ਲੱਖ ਦਾ ਦੇ ਦਾਂਗੇ।
5.5 ਦਾ?
ਹਾਂਜੀ।
25 ਛੱਡੇਗਾ?
ਹਾਂ, ਹੋਰ ਛੱਡ ਦਾਂਗੇ, ਕੋਈ ਗੱਲ ਨਹੀਂ, ਹੋਰ ਕਰ ਦਾਂਗੇ ਕੋਈ।
ਹੋਰ ਕਰ ਦੇਗਾ? ਹੋਰ ਵੀ ਮਾਨਤਾਨ ਮਿੱਤਰੋ ਇਹ ਚੋਂ ਹੋ ਜਾਊਗਾ। ਮੂਰੇ 50 55 ਈ ਜੌਂਡੀਅਰ ਆ ਗਿਆ। ਦੱਸੀ ਬਾਈ ਇਹਦੇ ਬਾਰੇ।
ਇਹ 2012 ਮਾਡਲ ਆ ਬਾਈ।
ਹਾਂਜੀ।
ਇਹਦੇ ਇੱਕ ਬੰਦਾ ਕੋਈ ਵੀ ਕਾਹੇ ਚੀਜ਼ ਨੂੰ ਚਾਬੀ ਲੱਗੀ ਕਹਦੇ, ਆਪਾਂ ਟਰੈਕਟਰ ਫ੍ਰੀ ਦੇ ਦਾਂਗੇ ਇਹ।
ਟਰੈਕਟਰ ਫ੍ਰੀ?
ਹਾਂ, ਇਹ ਟਰੈਕਟਰ ਫ੍ਰੀ ਦੇ ਹਾਂ, ਇਹ ਪੂਰੀ ਫੁੱਲ ਗਾਰੰਟੀ ਹੈ ਇਹਦੀ, ਯਾਨੀ ਕਾਹੀ ਵੀ ਚੀਜ਼ ਨੂੰ ਚਾਬੀ ਲੱਗੀ ਕਹਿੰਦੇ ਟਰੈਕਟਰ ਫ੍ਰੀ ਦੇ ਦਾਂਗੇ ਇਹ।
ਬਾਲੀ ਬਾਲੀ ਵੱਡੀ ਗਾਰੰਟੀ ਆ ਸਤਨਾਮ ਇਹ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੰਜਨ ਗੇਅਰ ਦਾ ਤਾਂ ਫਿਰ ਓਕੇ ਹੈ।
ਓਕੇ ਆ ਜਮਾ ਇਹ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਬਾਈ ਹੈਗੇ ਦੇ ਨਾਲ ਦੀ ਨੇ, ਮੂਹਰਲਾ ਟਾਇਰ ਤਾਂ ਹੈਗਾ 60 ਕੁ ਪੈਸੇ, ਮਗਰਲਾ ਹੈਗਾ 70 ਪੈਸੇ ਟਾਇਰ।
ਠੀਕ ਹੈ।
ਹਾਂਜੀ।
ਉਹ ਜੂ ਵਗੈਰਾ ਵਿੱਚ ਜਾਊ?
ਵਿੱਚ ਹੀ ਸਾਰਾ ਕੁਝ ਬਾਈ।
ਠੀਕ ਹੈ। ਮਾਡਲ ਇਹ ਕਿੰਨੇ ਸੀ?
ਇਹ 2012 ਮਾਡਲ ਆ ਬਾਈ।
ਤੇ ਰੇਟ?
ਰੇਟ ਹੈਗਾ 4,95,000 ਰੁਪਈਆ ਬਾਈ।
ਦੇਣਾ ਕਿੰਨੇ ਦਾ?
ਦੇ ਦਾਂਗੇ ਇਹ 4,60,000 ਰੁਪਈਏ ਦਾ ਬਾਈ।
460 ਦਾ?
ਹਾਂਜੀ।
4 ਲੱਖ ਮਿੱਤਰੋ 60,000 ਦਾ ਟਰੈਕਟਰ ਬਣੂਗਾ ਇਹ। ਤੇ ਮੂਰੇ ਆ ਗਿਆ 655 ਅਰਜਨ 4 ਵੀਲ, ਇਹਦੇ ਬਾਰੇ ਦੱਸੀ ਬਾਈ ਜਰਾ।
ਹਾਂਜੀ। ਇਹ 2022 ਮਾਡਲ ਆ ਬਾਈ।
ਹਾਂਜੀ।
65 HP ਚ ਆ, ਯਾਨੀ ਨਵਾਂ ਇਹ CRD ਆਉਂਦਾ, ਇਹ ਬੰਦ ਹੋ ਗਏ ਹੁਣ।
ਇਹ ਬੰਦ ਹੋ ਗਏ।
ਹਾਂਜੀ।
ਤੇ ਮੂਰੇ ਕੰਪਨੀ ਜਿਹੜੇ ਵੇਟ ਬੂਟ ਦਿੰਦੀ ਆ ਉਹ ਲੱਗੇ ਹੋਏ ਨੇ।
ਇਹ ਕੰਪਨੀ ਦੇ ਬੇਟਾ। ਹਾਂਜੀ।
ਤੇ ਇੰਜਨ ਗੇਅਰ ਦਾ ਕਿੰਨਾ ਕੁ ਧੱਕੜ ਹੈ?
ਪੂਰਾ ਫੁੱਲ ਓਕੇ ਆ ਬਾਈ।
ਠੀਕ ਹੈ।
ਹਾਂਜੀ।
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ।
ਇਹ ਵੀ ਆਪਾਂ ਸੁਪਰ ਸੀਡਰ ਤੇ ਚਲਾਇਆ ਬਾਈ ਆਪ।
ਇਹ ਵੀ ਚਲਾਇਆ?
ਹਾਂ।
ਤੁਸੀਂ ਟਰੈਕਟਰ ਛੱਡਿਆ ਕਿਹੜਾ, ਮੈਨੂੰ ਐ ਦੱਸੋ।
ਇਹ ਮੈਂ ਕੋਈ ਨਹੀਂ ਛੱਡਿਆ ਸਾਰੇ ਬਈ ਆਪਾਂ, ਯਾਨੀ ਕਿ ਵਧੀਆ ਪੀਸ ਲੈ ਕੇ ਆਉਣਾ, ਯਾਨੀ ਜਿਹੜਾ ਚਲਾ ਸਕੇ, ਆਪਾਂ ਵੀ ਕੰਮ ਲੈ ਸਕੇ, ਅਗਲਾ ਵੀ ਕੰਮ ਲਵੇਗਾ।
ਠੀਕ ਹੈ।
ਕੰਮ ਲੈਣ ਵਾਲੀ ਚੀਜ਼ ਲਿਆਈ ਦੇ, ਕੰਮ ਲੈਣ ਵਾਲੀ ਵੇਚੀ ਦੀ ਹੈਗਾ।
ਕੰਮ ਲੈਣ ਵਾਲੀ ਲਿਆਈ ਦੀ ਹੈ, ਕੰਮ ਲੈਣ ਵਾਲੀ ਵੇਚੀ ਦੀ ਹੈ।
ਹਾਂ ਹਾਂ ਬਾਈ।
ਠੀਕ ਹੈ। ਇਹ ਮਾਡਲ ਕਿੰਨੇ ਆ?
ਇਹ 2022 ਮਾਡਲ ਆ ਬਾਈ।
ਤੇ ਰੇਟ?
ਰੇਟ ਇਹਦਾ ਹੈਗਾ 9,70,000 ਰੁਪਈਆ ਬਾਈ।
ਦੇਣਾ ਕਿੰਨੇ ਦਾ?
ਇਹਦਾ ਵੀ ਚੱਕ ਦੇ ਉੱਪਰਲਾ 50,000 ਰੁਪਈਆ ਬਾਈ, 9 20 ਦਾ।
50?
ਹਾਂ, 9 20 ਦਾ ਦੇ ਦਾਂਗੇ।
ਲੈ ਵੀ ਮਿੱਤਰਾ, 50 ਦਾ ਡਿਸਕਾਊਂਟ ਹੈ। ਜੇ ਤੁਸੀਂ ਕਿਤੇ ਨਵਾਂ ਲੈਣ ਜਾਂਦੇ ਹੋ ਨਾ, ਇੱਕ ਵਾਰ ਗੇੜਾ ਬਾਈ ਕੋਲੇ ਲਾਜ਼ਮੀ ਮਾਰਿਓ। ਹੋਰ ਵੀ ਬਾਈ ਸਾਰੇ ਟਰੈਕਟਰਾਂ ਚੋਂ ਮਾੜਾ ਮੋਟਾ ਕਰ ਦਿਓਗੇ?
ਸਾਰੇ ਟਰੈਕਟਰ ਹੁੰਦੇ ਆ, ਸਾਰਿਆਂ ਚੋਂ ਕਰ ਦਾਂਗੇ ਬਈ। ਹੋਰ ਵੀ ਟਰੈਕਟਰ ਆਪਣੇ ਕੋਲੇ ਹੁੰਦੇ ਆ, ਯਾਨੀ ਆਈ ਜਾਂਦੇ ਆ, ਜਾਈ ਜਾਂਦੇ ਆ ਬਾਈ।
ਹਾਂਜੀ। ਠੀਕ ਹੈ। ਵਿੱਚ ਵੀ ਕੱਟ ਲੈਂਦੇ ਹੋ?
ਹਾਂਜੀ, ਵਿੱਚ ਵੀ ਕੱਟ ਲੈਂਦੇ ਆ ਬਾਈ।
ਕਿਰਾਏ ਤੇ ਵੀ ਟਰੈਕਟਰ?
ਕਿਰਾਏ ਤੇ ਵੀ ਦੇ ਦਿੰਦੇ ਆ, ਕਿਰਾਏ ਤੇ ਵੀ ਦੇ ਦਿੰਦੇ ਆ ਬਾਈ।
ਠੀਕ ਹੈ। ਕਿਰਾਏ ਦਾ ਕੀ ਪ੍ਰੋਸੀਜਰ ਹੈ?
ਰਸਾਏ ਦਾ ਪ੍ਰੀਜਨ ਆ ਬਾਈ, ਆਧਾਰ ਕਾਰਡ ਲਿਆਵੇ, ਇੱਕ ਖਾਲੀ ਚੈੱਕ ਲਿਆਵੇ ਬੰਦਾ, ਕੋਈ ਗੱਲ ਨਹੀਂ, ਦੇ ਦਾਂਗੇ।
ਹਾਂਜੀ।
ਹਾਂ, ਕਿਤੋਂ ਦਾ ਵੀ ਹੋਵੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ।
ਲੋਕੇਸ਼ਨ ਬੋਲ ਦਿਓ ਕਿਰਾ ਤੁਹਾਡੀ।
ਲੋਕੇਸ਼ਨ ਆਪਣੀ ਬਰਨਾਲੇ ਦੇ ਨਾਲ ਖੁੱਡੀ ਕਲਾਂ ਪਿੰਡ ਆ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਹੈਗਾ 8695910508 ਬਾਈ, 8695910508 ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਸਤਨਾਮ ਜਾਣਕਾਰੀ ਦੇਣ ਲਈ।
ਕੋਈ।
ਤੇ ਲੋ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।